ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਕੇਵਲ ਕਹਾਣੀਆਂ ਨਹੀਂ, ਸਗੋਂ ਉਹ ਜੀਵਨ ਦੇ ਅਨਮੋਲ ਸਿਧਾਂਤਾਂ ਨੂੰ ਦਰਸਾਉਂਦੀਆਂ ਹਨ। ਕੁੱਤੇ ਨੂੰ ਭੋਜਨ ਦੇਣ ਵਾਲੀ ਸਾਖੀ ਦੋ ਮੁੱਖ ਸਿੱਖਿਆਵਾਂ 'ਤੇ ਜ਼ੋਰ ਦਿੰਦੀ ਹੈ: ਪਰਮਾਤਮਾ ਦੀ ਸਬਰ ਅਤੇ ਮਾਨਵਤਾ ਦਾ ਅਸਲ ਅਰਥ। ਇਹ ਸਾਖੀ ਦੱਸਦੀ ਹੈ ਕਿ ਕਿਸੇ ਬੇਜ਼ੁਬਾਨ ਜੀਵ ਨੂੰ ਰੋਟੀ ਖਵਾਉਣ ਨਾਲ ਕੀ ਹੁੰਦਾ ਹੈ। ਉਹ ਕੇਵਲ ਭੁੱਖ ਮਿਟਾਉਣ ਨਾਲ ਨਹੀਂ, ਸਗੋਂ ਆਤਮਿਕ ਸੰਤੁਸ਼ਟੀ ਤੇ ਰੱਬੀ ਮੇਲ ਦਾ ਸਾਧਨ ਬਣ ਜਾਂਦਾ ਹੈ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਦੇ ਨਾਲ ਦੂਰ ਦੁਰਾਡੇ ਦੀ ਯਾਤਰਾ ਉਦਾਸੀ 'ਤੇ ਸਨ। ਉਹਨਾਂ ਦਾ ਮਕਸਦ ਲੋਕਾਂ ਨੂੰ ਸੱਚੇ ਧਰਮ ਦਾ ਰਾਹ ਦਿਖਾਉਣਾ ਸੀ, ਜਿੱਥੇ ਜਾਤ-ਪਾਤ, ਅਮੀਰ-ਗਰੀਬ ਤੇ ਮਨੁੱਖ ਜੀਵ ਵਿੱਚ ਕੋਈ ਭੇਦਭਾਵ ਨਾ ਹੋਵੇ। ਜਦੋਂ ਉਹ ਇੱਕ ਸੁੰਨਸਾਨ ਇਲਾਕੇ ਵਿੱਚੋਂ ਗੁਜ਼ਰ ਰਹੇ ਸਨ, ਤਾਂ ਉਹਨਾਂ ਨੇ ਵੇਖਿਆ ਇੱਕ ਕਮਜ਼ੋਰ ਤੇ ਹੱਡੀਆਂ ਦਾ ਢਾਂਚਾ ਬਣ ਚੁੱਕਿਆ ਕੁੱਤਾ ਬੇਹੱਦ ਤਕਲੀਫ਼ ਦੇ ਵਿੱਚ ਸੀ। ਉਹ ਇੰਨਾ ਭੁੱਖਾ ਸੀ ਕਿ ਉਸ ਦੇ ਕੋਲ ਹਿੱਲਣ ਦੀ ਵੀ ਤਾਕਤ ਨਹੀਂ ਸੀ। ਉਸ ਦੀਆਂ ਅੱਖਾਂ ਵਿੱਚ ਤਰਸ ਭਰੀ ਨਿਗਾਹ ਸੀ, ਜੋ ਬਿਨਾਂ ਬੋਲੇ ਆਪਣੀ ਭੁੱਖ ਜ਼ਾਹਿਰ ਕਰ ਰਹੀ ਸੀ। ਗੁਰੂ ਜੀ ਨੇ ਇਹ ਦ੍ਰਿਸ਼ ਵੇਖਿਆ ਤੇ ਤੁਰੰਤ ਭਾਈ ਮਰਦਾਨਾ ਜੀ ਵੱਲ ਮੁੜੇ। ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਕਿਹਾ, "ਉਹਨਾਂ ਦੇ ਕੋਲ ਜੋ ਵੀ ਭੋਜਨ ਹੈ, ਉਹ ਸਭ ਤੋਂ ਪਹਿਲਾਂ ਇਸ ਜੀਵ ਨੂੰ ਦਿੱਤਾ ਜਾਵੇ।" ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ ਕਿ ਉਹਨਾਂ ਕੋਲ ਸਿਰਫ਼ ਇੱਕ ਰੋਟੀ ਬਚੀ ਹੈ, ਜੋ ਕਿ ਦੋਹਾਂ ਦੇ ਸਫ਼ਰ ਲਈ ਜ਼ਰੂਰੀ ਹੈ। ਪਰ ਗੁਰੂ ਜੀ ਨੇ ਮੁਸਕਰਾ ਕੇ ਕਿਹਾ, "ਮਰਦਾਨਿਆ, ਇਸ ਜੀਵ ਦੇ ਅੰਦਰ ਸਰੀਰ ਦੇ ਵਿੱਚ ਵੀ ਉਸੇ ਇੱਕ ਪਰਮਾਤਮਾ ਦਾ ਪ੍ਰਕਾਸ਼ ਹੈ ਜੋ ਸਾਡੇ ਅੰਦਰ ਹੈ। ਇਸ ਦੀ ਭੁੱਖ ਪਰਮਾਤਮਾ ਦੀ ਭੁੱਖ ਹੈ। ਸਾਨੂੰ ਨਿਸ਼ਕਾਮ ਸੇਵਾ ਕਰਨੀ ਚਾਹੀਦੀ ਹੈ।" ਭਾਈ ਮਰਦਾਨਾ ਜੀ ਨੇ ਗੁਰੂ ਜੀ ਦਾ ਬਚਨ ਮੰਨ ਕੇ ਉਹ ਰੋਟੀ ਉਸ ਕੁੱਤੇ ਨੂੰ ਖਵਾ ਦਿੱਤੀ। ਕੁੱਤੇ ਨੇ ਤਰਲਤਾ ਦੇ ਨਾਲ ਰੋਟੀ ਖਾਧੀ ਅਤੇ ਜਦੋਂ ਉਸ ਦਾ ਪੇਟ ਭਰ ਗਿਆ, ਤਾਂ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਤਸੱਲੀ ਅਤੇ ਸ਼ਾਂਤੀ ਦੀ ਝਲਕ ਦਿਸੀ। ਉਹ ਆਪਣੀ ਪੂਛ ਹਿਲਾ ਕੇ ਗੁਰੂ ਜੀ ਦੇ ਚਰਨਾਂ ਦੇ ਕੋਲ ਲੇਟ ਗਿਆ। ਇਹ ਦ੍ਰਿਸ਼ ਵੇਖ ਕੇ ਭਾਈ ਮਰਦਾਨਾ ਜੀ ਨੂੰ ਅੰਦਰੋਂ ਇੱਕ ਅਦਭੁਤ ਆਨੰਦ ਮਹਿਸੂਸ ਹੋਇਆ। ਉਹਨਾਂ ਦੀ ਸਾਰੀ ਥਕਾਵਟ ਦੂਰ ਹੋ ਗਈ। ਗੁਰੂ ਜੀ ਨੇ ਫਰਮਾਇਆ, "ਮਰਦਾਨਿਆ, ਵੇਖਿਆ, ਕਿਸੇ ਭੁੱਖ ਨੂੰ ਭੋਜਨ ਦੇਣ ਦਾ ਫਲ?
ਇਹ ਹੁੰਦਾ ਹੈ ਕਿ ਸਾਨੂੰ ਕਿਸੇ ਬਾਹਰੀ ਸੁੱਖ ਦੀ ਲੋੜ ਨਹੀਂ ਰਹਿੰਦੀ। ਜਦੋਂ ਅਸੀਂ ਕਿਸੇ ਦੁਖੀ ਜੀਵ ਦਾ ਦੁੱਖ ਦੂਰ ਕਰਦੇ ਹਾਂ, ਤਾਂ ਸਾਡੀ ਆਤਮਾ ਪਵਿੱਤਰ ਹੋ ਜਾਂਦੀ ਹੈ। ਕੁੱਤੇ ਨੂੰ ਰੋਟੀ ਦੇਣ ਨਾਲ ਇਹ ਹੁੰਦਾ ਹੈ ਕਿ ਅਸੀਂ ਅਸਲ ਵਿੱਚ ਉਸ ਕਰਤੇ ਦੀ ਖੁਸ਼ੀ ਪ੍ਰਾਪਤ ਕਰਦੇ ਹਾਂ, ਜਿਸ ਨੇ ਇਹ ਸਾਰੀ ਸ੍ਰਿਸ਼ਟੀ ਰਚੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।